ਅੱਜ ਆਲਮੀ ਦੁੱਧ ਦਿਹਾੜਾ ਹੈ। ਇਹ ਦਿਨ ਰੋਜ਼ੀ ਰੋਟੀ ਦੇ ਇੱਕ ਪ੍ਰਮੁੱਖ ਸਰੋਤ ਵਜੋਂ ਦੁੱਧ ਦੀ ਮਹੱਤਤਾ ਨੂੰ ਉਜਾਗਰ ਕਰਨ ਲਈ ਮਨਾਇਆ ਜਾਂਦਾ ਹੈ। ਆਲਮੀ ਪੱਧਰ ਤੇ ਦੁੱਧ ਦਾ ਉਤਪਾਦਨ ਹਰ ਸਾਲ 2% ਦੀ ਦਰ ਨਾਲ ਵੱਧ ਰਿਹਾ ਹੈ, ਪਰ ਭਾਰਤ ਵਿੱਚ ਇਸ ਦੀ ਵਿਕਾਸ ਦਰ 5.7% ਹੈ। ਅੱਜ ਦੁਨੀਆ ਦੇ ਦੁੱਧ ਉਤਪਾਦਨ ਦਾ 1/4 ਹਿੱਸਾ ਭਾਰਤ ਵਿੱਚ ਹੁੰਦਾ ਹੈ। ਇੱਧਰ ਪੰਜਾਬ ਮਿਲਕ ਫੈਡ ਦੇ ਪ੍ਰਬੰਧ ਨਿਰਦੇਸ਼ਕ ਰਾਹੁਲ ਗੁਪਤਾ ਨੇ ਇਸ ਮੌਕੇ ਕਿਸਾਨਾਂ ਨੂੰ ਦੁੱਧ ਉਤਪਾਦਨ ਵਿੱਚ ਵਾਧੇ ਲਈ ਮਿਆਰੀ ਪਸ਼ੂਆਂ ਦੀ ਵਰਤੋਂ ਕਰਨ ਅਤੇ ਦੁੱਧ ਦੇ ਖੇਤਰ ਵਿੱਚ ਹੋ ਰਹੇ ਆਧੁਨਿਕ ਖੋਜ ਕਾਰਜਾਂ ਤੋਂ ਸੇਧ ਲੈਣ ਦਾ ਸੱਦਾ ਦਿੱਤਾ ਹੈ। ਉਹਨਾਂ ਨੌਜਵਾਨਾਂ ਨੂੰ ਇਸ ਕਿੱਤੇ ਨਾਲ ਜੋੜਨ ਅਤੇ ਆਤਮ ਨਿਰਭਰ ਹੋਣ ਦਾ ਵੀ ਸੁਨੇਹਾ ਦਿੱਤਾ ਹੈ। ਜ਼ਿਕਰਯੋਗ ਹੈ ਕਿ ਪੰਜਾਬ ਵਿੱਚ ਵੀ ਦੁੱਧ ਉਤਪਾਦਨ ਕਿਸਾਨਾਂ ਲਈ ਇੱਕ ਅਹਿਮ ਸਹਾਇਕ ਧੰਦਾ ਹੈ। ਇਹ ਉਹਨਾਂ ਦੀ ਆਮਦਨ ਦਾ ਇੱਕ ਚੰਗਾ ਵਸੀਲਾ ਵੀ ਹੈ।